ਜ਼ਿੰਦਗੀ ਦੇ ਵਿੱਚ ਕੁਝ ਸੁਣਨ ਨੂੰ ਮਿਲੇਗਾ। ਇਹ ਇੱਕ ਬਹੁਤ ਵੱਡੀ ਬਖਸ਼ਿਸ਼ ਪਰਮਾਤਮਾ ਨੇ ਤੁਹਾਡੇ ਤੇ ਕੀਤੀ, ਸਾਡੇ ਸਾਰਿਆਂ ਤੇ ਕੀਤੀ, ਕਿ ਸਾਡੇ ਜਿਹੜੇ ਇਹ ਸੱਠ ਸੱਤਰ ਮਿੰਟ ਇੱਥੇ ਲੱਗੇ ਹੈ, ਉਹ ਸਾਡੇ ਸੁਚਾਰੂ ਢੰਗ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਰੋਲ ਅਦਾ ਕਰਨਗੇ। ਤਾਂ ਇਹ ਪਰਮਾਤਮਾ ਨੇ ਪਹਿਲਾਂ ਹੀ ਰਚਿਆ ਹੋਇਆ ਸੀਗਾ ਕਿ ਤੁਹਾਨੂੰ ਇਸ ਤਰ੍ਹਾਂ ਦੀ ਸੇਧ ਜ਼ਿੰਦਗੀ 'ਚ ਦੇਣ ਵਾਸਤੇ ਸਰਦਾਰ ਰਾਜਵੀਰ ਸਿੰਘ ਜੀ ਆਉਣਗੇ, ਉਹਨਾਂ ਦੇ ਨਾਲ ਤੁਹਾਨੂੰ ਗੱਲਬਾਤ ਕਰਨ ਦਾ ਮੌਕਾ ਮਿਲੇਗਾ ਤੇ ਤੁਹਾਡੀ ਜ਼ਿੰਦਗੀ ਦੀ ਨੁਹਾਰ ਕਿਸੇ ਨਾ ਕਿਸੇ ਦੀ ਜ਼ਰੂਰ ਬਦਲੇਗੀ। ਵੈਸੇ ਤਾਂ ਅਸੀਂ ਆਸ ਕਰਦੇ ਹਾਂ ਕਿ ਸਾਰਿਆਂ ਦੀ ਬਦਲੇਗੀ, ਠੀਕ ਹੈ, ਪਰ ਜਿਹੜੇ ਇਹਨਾਂ ਦੀਆਂ ਗੱਲਾਂ ਸੁਣ ਕੇ, ਜੋ ਇਹਨਾਂ ਨੇ ਹਦਾਇਤਾਂ ਦਿੱਤੀਆਂ ਕਿ ਤੁਸੀਂ ਆਪਣਾ ਜਿਹੜਾ ਲਿਖਣ ਦਾ ਕੰਮ ਹੈ ਉਹ ਕਰਨਾ ਹੈ, ਕਿ ਜੇ ਸੌ ਬੰਦਾ ਬੱਚਾ ਇੱਥੇ ਬੈਠਾ ਹੈ, ਕਿਸੇ ਉਹਨੇ ਵਿੱਚੋਂ ਨੱਬੇ ਨੇ ਸੁਣਿਆ ਹੋਏਗਾ, ਸੱਤਰ ਕੁ ਉਹਦੇ ਵਿੱਚੋਂ ਸੋਚਣਗੇ ਕਿ ਲਿਖੀਏ, ਚਾਲੀ ਪੰਜਾਹ ਉਹਦੇ ਵਿੱਚੋਂ ਐਕਚੁਅਲ ਦੇ ਵਿੱਚ ਲਿਖਣਗੇ, ਤੇ ਫਾਇਦਾ ਉਸੇ ਨੂੰ ਹੋਏਗਾ ਜਿਹੜਾ ਇਹਨਾਂ ਦੀ ਧੁਰ ਤੋਂ ਲੈ ਕੇ ਅਖੀਰ ਤੱਕ ਇੱਕ ਇੱਕ ਕਹੀ ਹੋਈ ਗੱਲ ਤੇ ਅਮਲ ਕਰੇਗਾ। ਤੋ ਜੋ ਕੁਝ ਤੁਹਾਨੂੰ ਕਿਹਾ ਗਿਆ ਕਿ ਆਪਣੀਆਂ ਗਲਤੀਆਂ, ਆਪਣੇ ਔਗੁਣ, ਇਹ ਸਾਈਕੋਲੋਜੀ ਦੇ ਵਿੱਚ ਵੀ ਕਿਹਾ ਜਾਂਦਾ ਹੈ, ਇਸ ਪ੍ਰੋਸੈਸ ਨੂੰ ਕਥਾਰਸਿਸ ਕਹਿੰਦੇ ਹੈਗੇ ਆ, ਕਿ ਜਿਹੜਾ ਕੁਝ ਤੁਸੀਂ ਨੈਗੇਟਿਵ, ਜੇ ਤੁਸੀਂ ਨੈਗੇਟਿਵ ਬੋਲੋਗੇ ਆਪਦੇ ਬਾਰੇ ਤਾਂ ਉਹੀ ਹੋਣ ਲੱਗ ਜੂਗਾ, ਜੇ ਪੋਜ਼ਿਟਿਵ ਬੋਲੋਗੇ ਤਾਂ ਉਹੀ ਹੋਣ ਲੱਗ ਜੂਗਾ। Words manifest themselves.
Yes.
Words have energy and words manifest themselves. ਤੋ ਵਰਡਸ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ। ਪੋਜ਼ਿਟਿਵ ਬੋਲਿਆ ਕਰੋ, ਪੋਜ਼ਿਟਿਵ ਸੋਚਿਆ ਕਰੋ। ਤੋ ਜੇ ਤੁਸੀਂ ਆਪਣੀ ਕੋਈ ਵੀ ਗਲਤੀ, ਕੋਈ ਵੀ ਮਾੜਾ ਕੀਤਾ ਹੋਇਆ ਸੋਚ, ਮਾੜਾ ਕੀਤਾ ਹੋਇਆ ਕੰਮ ਲਿਖ ਕੇ ਅਸੀਂ ਉਸ ਨੂੰ ਜਲਾ ਦਿੰਦੇ ਆ, ਤਾਂ ਉਹ ਜਿਹੜੇ ਵਰਡਸ ਆ ਜਲ ਜਾਂਦੇ ਆ ਤੇ ਉਹਨਾਂ ਦੇ ਨਾਲ ਉਹ ਨੈਗੇਟਿਵ ਐਨਰਜੀ ਵੀ ਜਲ ਜਾਂਦੀ ਹੈ। ਸੋ ਜ਼ਰੂਰ ਲਿਖਣਾ ਜੋ ਤੁਹਾਨੂੰ ਕੰਮ ਦਿੱਤਾ ਗਿਆ, ਜੋ ਤੁਹਾਨੂੰ ਅੱਜ ਸੇਧ ਮਿਲੀ ਹੈ। ਜੇ ਲਾਈਫ ਦੇ ਵਿੱਚ ਤੁਹਾਨੂੰ ਕੁਝ ਕਹਿੰਦੇ ਹੁੰਦੇ ਆ ਕਿ ਕਿਸੇ ਦੀ ਜ਼ਿੰਦਗੀ ਇੱਕ ਕੰਧ ਤੇ ਲਿਖਿਆ ਹੋਇਆ ਅੱਖਰ ਕੋਈ ਕੋਟ ਵੀ ਬਦਲ ਦਿੰਦਾ ਹੈ।
ਯੈਸ।
ਤਾਂ ਤੁਸੀਂ ਅੱਜ ਇਹ ਉਹੀ ਮੌਕਾ ਸਮਝੋ ਜਦੋਂ ਤੁਹਾਡੀ ਜ਼ਿੰਦਗੀ ਬਦਲਣ ਵਾਸਤੇ ਸਰਦਾਰ ਰਾਜਵੀਰ ਸਿੰਘ ਜੀ ਆਏ ਹੈ, ਤੇ ਜਿਨ੍ਹਾਂ ਨੇ ਕੰਨ ਕਰਕੇ ਸੁਣਿਆ ਹੈ, ਤੇ ਜਿਨ੍ਹਾਂ ਨੇ ਅੰਦਰ ਤੱਕ ਉਹਨਾਂ ਨੂੰ ਮਹਿਸੂਸ ਹੋਇਆ ਕਿ ਵਾਕਈ ਮੈਂ ਆਪਣੇ ਵੱਡਿਆਂ ਦੇ ਉਹਦਾ ਝੁੱਕ ਕੇ ਪੈਰੀਂ ਹੱਥ ਲਾਉਣੇ ਆ, ਬਲੇਸਿੰਗਸ ਲੈਣੀਆਂ, ਤੇ ਉਹ ਬਲੇਸਿੰਗਸ ਜਿੰਨੀ ਵਾਰ ਵੀ ਤੁਸੀਂ ਯਾਦ ਕਰੋਗੇ, ਉਨੀ ਵਾਰ ਹੀ ਤੁਹਾਡੀ ਬਾਡੀ ਦੇ ਵਿੱਚੋਂ ਪੋਜ਼ਿਟਿਵ ਐਨਰਜੀ ਨਿਕਲੇਗੀ। ਤੋ ਇਹ ਗੱਲਾਂ ਮੈਨੀਫੈਸਟ ਹੁੰਦੀਆਂ, ਸਟਾਰਟ ਬਿਲੀਵਿੰਗ। ਸੋ ਬਹੁਤ ਬਹੁਤ ਧੰਨਵਾਦ ਜੀ।